ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਨੇ ਸੀਐਮ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਦੇ ਉੱਤੇ ਲਾਏ ਵੱਡੇ ਇਲਜ਼ਾਮ। ਕੀ ਇਲਜ਼ਾਮ ਲਾਏ ਹੈ, ਇਹਨਾਂ ਇਲਜ਼ਾਮਾਂ ਦੇ ਵਿੱਚ ਕਿਸ ਹੱਦ ਤੱਕ ਹਕੀਕਤ ਹੈ ਜਾਂ ਕਿਸ ਹੱਦ ਤੱਕ ਇਹ ਸੱਚੇ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਇੱਕ ਵਾਰ ਫੇਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਜ਼ੋਰਦਾਰ ਝਟਕਾ ਤੇ ਉਹਨਾਂ ਦੇ ਨਾਲ ਜੱਗੋਂ ਤੇਰਵੀਂ ਹੋ ਗਈ ਹੈ। ਯਾਨੀ ਚੋਣਾਂ ਦੇ ਦੌਰਾਨ ਇੱਕ ਪਾਸੇ ਤਾਂ ਵੋਟਾਂ ਪੈ ਰਹੀਆਂ ਸੀ, ਪਰ ਦੂਜੇ ਪਾਸੇ ਇੱਕ ਬਹੁਤ ਵੱਡਾ ਹੰਗਾਮਾ ਹੋ ਚੁੱਕਿਆ। ਪੰਜਾਬ ਭਰ ਦੇ ਵਿੱਚ ਫੇਰ ਤੋਂ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦਾ ਔਰ ਪੂਰੇ ਅਕਾਲੀ ਦਲ ਦਾ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਵਾਰ ਫੇਰ ਤੋਂ ਵੱਡਾ ਇਲਜ਼ਾਮ ਲਾ ਦਿੱਤਾ ਹੈ ਔਰ ਦੂਜੇ ਪਾਸੇ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਨੇ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਨੇ ਪੂਰਾ ਪੰਜਾਬ ਫੇਰ ਤੋਂ ਹਿਲਾ ਦਿੱਤਾ ਹੈ। ਯਾਨੀ ਸੁਖਬੀਰ ਸਿੰਘ ਬਾਦਲ ਨੇ ਅਕਸਰ ਕੁਝ ਬੀਤੇ ਦਿਨਾਂ ਦੇ ਵਿੱਚ ਬਹੁਤ ਸਾਰੇ ਇਲਜ਼ਾਮ ਆਮ ਆਦਮੀ ਪਾਰਟੀ ਯਾਨੀ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਲਾ ਦਿੱਤੇ ਸੀ, ਪਰ ਅੱਜ ਉਹਨਾਂ ਨੂੰ ਸਿੱਧ ਕਰਨ ਦੀ ਫੇਰ ਤੋਂ ਕੋਸ਼ਿਸ਼ ਕੀਤੀ ਹੈ। ਸੁਖਬੀਰ ਸਿੰਘ ਬਾਦਲ ਦੇ ਨਾਲ ਕੀ ਹੋਇਆ, ਅੱਜ ਤੁਹਾਨੂੰ ਸੁਣ ਕੇ ਵੀ ਔਰ ਦੇਖ ਕੇ ਵੀ ਬੜੀ ਹੈਰਾਨੀ ਹੋਣੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਆਮ ਆਦਮੀ ਪਾਰਟੀ ਦੇ ਧੱਕੇ ਚੜ੍ਹ ਗਏ ਨੇ ਔਰ ਉਹਨਾਂ ਦੇ ਵਰਕਰਾਂ ਦੇ ਨਾਲ ਵੀ ਕੀ ਹੋਇਆ, ਉਹ ਤੁਹਾਡੇ ਨਾਲ ਅੱਜ ਪੂਰਾ ਮਾਮਲਾ ਸਾਂਝਾ ਕਰਾਂਗੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਇਹ ਚੋਣ ਜਿੱਤਣ ਦਾ ਦਾਅਵਾ ਕਰ ਰਹੇ ਸੀ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਹਿੰਦੇ ਜੀ ਵਰਕਰਾਂ ਨੇ ਹਮਲਾ ਕਰ ਦਿੱਤਾ ਹੈ ਔਰ ਗਲੀਆਂ ਦੇ ਵਿੱਚ ਜਲੂਸ ਕਿਵੇਂ ਨਿਕਲ ਗਿਆ ਅਕਾਲੀ ਦਲ ਦਾ, ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਖਬਰ। ਔਰ ਮੈਂ ਤੁਹਾਨੂੰ ਇਹਦਾ ਹੁਣ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਵੋਟਾਂ ਦੇ ਦੌਰਾਨ ਇੱਕ ਬਹੁਤ ਵੱਡਾ ਪੰਗਾ ਪੈ ਗਿਆ ਪੋਲਿੰਗ ਬੂਥ ਦੇ ਉੱਤੇ ਔਰ ਅਕਾਲੀ ਦਲ ਦੇ ਵਰਕਰ ਇਸ ਤਰ੍ਹਾਂ ਇਕੱਠੇ ਹੋ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਉੱਤੇ ਫੇਰ ਤੋਂ ਵੱਡਾ ਇਲਜ਼ਾਮ ਲੱਗ ਚੁੱਕਿਆ, ਕਿਉਂਕਿ ਇੱਕ ਪਾਸੇ ਕਹਿੰਦੇ ਜੀ ਧੱਕੇ ਦੇ ਨਾਲ ਆਮ ਆਦਮੀ ਪਾਰਟੀ ਆਪਣੀ ਚੋਣ ਜਿੱਤਣ ਦੀ ਕੋਸ਼ਿਸ਼ ਕਰ ਰਹੀ ਸੀ ਔਰ ਦੂਜੇ ਪਾਸੇ VOTING ਤੋਂ ਪਹਿਲਾਂ ਹੀ ਚੋਣ ਨੂੰ ਰੱਦ ਕਰ ਦਿੱਤਾ ਗਿਆ। ਤਾਂ ਕੀ ਇੱਥੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਸਹੀ ਨੇ ਜਾਂ ਨਹੀਂ, ਆਮ ਆਦਮੀ ਪਾਰਟੀ ਸਹੀ ਹੈ ਜਾਂ ਨਹੀਂ, ਦੋਵਾਂ ਧਿਰਾਂ ਦਾ ਅੱਜ ਤੁਹਾਡੇ ਸਾਹਮਣੇ ਮਾਮਲਾ ਦੱਸਾਂਗੇ, ਪੂਰੀ ਖਬਰ ਦਿਖਾਵਾਂਗੇ। ਪਹਿਲਾਂ ਤੁਹਾਨੂੰ ਮੈਂ ਇਹ ਸੁਣਾਉਂਗਾ ਕਿ ਮਾਮਲਾ ਕੀ ਹੋਇਆ ਪੰਜਾਬ ਦੇ ਵਿੱਚ ਵੋਟਾਂ ਦੇ ਦੌਰਾਨ ਇੱਕ ਵੱਡੀ ਝੜਪ ਔਰ ਇੱਕ ਕਤਲ ਵੀ ਹੋ ਚੁੱਕਿਆ ਹੈ। ਸੁਣੋ।
ਕੁਝ ਥਾਵਾਂ ਤੇ ਤਾਂ ਬੜੇ ਹੀ ਸਰਲ ਤਰੀਕੇ ਦੇ ਨਾਲ ਇਹ VOTING ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਪਰ ਕੁਝ ਥਾਵਾਂ ਤੇ ਸਵੇਰੇ ਹੀ ਜਿਹੜਾ ਹੱਲਾ ਗੁੱਲਾ ਦੇਖਣ ਨੂੰ ਮਿਲਿਆ, ਕਿਉਂਕਿ ਅਟਾਰੀ ਤੋਂ ਤੁਹਾਡੇ ਨਾਲ ਇਹ ਤਸਵੀਰਾਂ ਤੇ ਖਬਰ ਸਾਂਝੀ ਕਰਾਂਗੇ, ਜਿੱਥੇ ਅਟਾਰੀ ਦੇ ਪਿੰਡ ਖਾਸਾ ਦੇ ਵਿੱਚ ਕੁਝ ਹੋਰ ਹੀ ਕਹਾਣੀ ਬਣ ਬਣ ਚੁੱਕੀ ਹੈ, ਕਿਉਂਕਿ ਖਾਸਾ ਦੇ ਵਿੱਚ ਬਲਾਕ ਸੰਮਤੀ ਚੋਣ ਰੱਦ ਹੋ ਚੁੱਕੀ ਹੈ, ਯਾਨੀ ਕਿ VOTING ਤੋਂ ਪਹਿਲਾਂ ਹੀ ਜਿਹੜੀ ਚੋਣ ਹੈ ਉਹ ਰੱਦ ਕਰ ਦਿੱਤੀ ਗਈ ਹੈ। ਤੁਹਾਨੂੰ ਕਾਰਨ ਵੀ ਦੱਸਾਂਗੇ ਕਿ ਕਿਉਂ ਜਿਹੜਾ ਇਹ ਫੈਸਲਾ ਲਿਆ ਗਿਆ ਕਿ VOTING ਤੋਂ ਪਹਿਲਾਂ ਬਲਾਕ ਸੰਮਤੀ ਦੀ ਚੋਣ ਰੱਦ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਆਪ ਉਮੀਦਵਾਰ ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਸੁਖਵਿੰਦਰ ਕੌਰ ਜਿਨ੍ਹਾਂ ਦਾ ਨਾਮ ਸੀ, ਬਲਾਕ ਸੰਮਤੀ ਦੀ ਇਹ ਚੋਣ ਸੀ ਅਤੇ ਉਹਨਾਂ ਦੇ ਨਾਮ ਦੇ ਸਾਹਮਣੇ ਤੱਕੜੀ ਦਾ ਚੋਣ ਨਿਸ਼ਾਨ ਲਗਾ ਦਿੱਤਾ ਜਾਂਦਾ ਹੈ। ਕਹਿ ਲਈਏ ਕਿ ਪ੍ਰਿੰਟਿੰਗ ਦੇ ਵਿੱਚ ਗਲਤੀ ਹੋਈ ਹੈ ਤੇ ਪ੍ਰਿੰਟਿੰਗ ਦੇ ਵਿੱਚ ਗਲਤੀ ਹੋਣ ਕਰਕੇ ਚਾਰ ਬੂਥਾਂ ਤੇ ਜਿਹੜੀ ਹੈ ਸੰਮਤੀ ਦੀ ਚੋਣ ਸੀ, ਬਲਾਕ ਸੰਮਤੀ ਦੀ, ਤਾਂ ਉਸ ਨੂੰ ਜਿਹੜਾ ਫਿਲਹਾਲ ਦੇ ਲਈ ਰੱਦ ਕਰ ਦਿੱਤਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਅਕਾਲੀ ਦਲ ਦੇ ਨਾਲ ਫੇਰ ਤੋਂ ਇੱਕ ਵਾਰ ਆਮ ਆਦਮੀ ਪਾਰਟੀ ਦਾ ਪੰਗਾ ਚੱਲਦੀਆਂ ਚੋਣਾਂ ਦੇ ਵਿੱਚ ਪੈ ਗਿਆ, ਯਾਨੀ ਚੱਲਦੀ VOTING ਦੇ ਵਿੱਚ ਪੈ ਗਿਆ, ਉਹਨੂੰ ਰੱਦ ਕਰ ਦਿੱਤਾ ਗਿਆ। ਚਾਰ ਜਗ੍ਹਾ ਤੇ ਇਹ ਚੋਣ ਰੱਦ ਕੀਤੀ ਗਈ ਹੈ। ਪਰ ਅਕਾਲੀ ਦਲ ਦੇ ਵਰਕਰ ਮੌਕੇ ਤੇ ਕੀ ਕਹਿ ਰਹੇ ਨੇ, ਇਹ ਖਬਰ ਤੁਹਾਡੇ ਨਾਲ ਜਿਹੜੀ ਕਿ ਅਹਿਮ ਹੈ, ਇਹਨੂੰ ਵੀ ਸਾਂਝਾ ਕਰਦੇ ਹਾਂ। ਔਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਇਸ ਵਕਤ ਪੂਰੇ ਸਦਮੇ ਦੇ ਵਿੱਚ ਨੇ, ਯਾਨੀ ਆਮ ਆਦਮੀ ਪਾਰਟੀ ਕਹਿੰਦੇ ਜੀ ਧੱਕੇ ਦੇ ਨਾਲ ਚੋਣ ਜਿੱਤਣ ਦੀ ਫੇਰ ਤੋਂ ਲਗਾਤਾਰ ਕਹਿੰਦੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇਲਜ਼ਾਮ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੁਆਰਾ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਤੇ ਸਿੱਧੇ ਤੌਰ ਤੇ ਲੱਗ ਰਹੇ ਨੇ। ਪਰ ਉਹਨਾਂ ਦੇ ਮੌਕੇ ਤੇ ਵਰਕਰ ਕੀ ਕਹਿ ਰਹੇ ਨੇ, ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਬੜੀ ਹੀ ਅਹਿਮ ਖਬਰ ਸੁਖਬੀਰ ਸਿੰਘ ਬਾਦਲ ਦੀ ਕਿ ਆਖਰ ਉਹਨਾਂ ਦੇ ਨਾਲ ਕੀ ਹੋਇਆ, ਸੁਣੋ।
ਚੱਕਰ ਬਾਈ ਇਹ ਆ, ਆਜੋ ਇੱਧਰ ਆਜੋ। ਚੱਕਰ ਇਹ ਆ, ਇੱਥੇ ਜਿਹੜੇ ਬੰਦੇ ਪਿੰਡ ਦੇ ਆ, ਪਿੰਡ ਦਾ ਬੰਦਾ, ਉਹਨਾਂ ਦੇ ਪਿੱਛੇ ਪੰਚਾਇਤੀ ਵੋਟਾਂ ਹੋ ਕੇ ਹਟੀਆਂ, ਪੰਚਾਇਤ 'ਚ ਵੀ ਵੋਟਾਂ ਪਾਈਆਂ, ਸਾਰਿਆਂ ਦੀਆਂ ਵੋਟਾਂ ਕੈਂਸਲ ਕੀਤੀਆਂ ਪਈਆਂ। ਬੰਦੇ ਜਿਹੜੇ ਸਾਡੇ ਆ, ਛਾਂਟ ਛਾਂਟ ਕੇ ਉਹਨਾਂ ਦੀਆਂ ਵੋਟਾਂ ਕਟਾਈਆਂ ਗਈਆਂ ਨੇ। ਠੀਕ ਆ, ਕੋਈ ਪੰਜ, ਦਸ, ਵੀਹ, ਪੰਜਾਹ ਵੋਟਾਂ ਹੋ ਸਕਦੀਆਂ ਥੋੜੀ ਆ, ਤਿੰਨ ਚਾਰ ਸੌ ਵੋਟ ਖਰਾਬ ਹੋ ਗਈ ਪਿੰਡ ਦੀ। ਹੁਣ ਪੰਚਾਇਤੀ ਇਲੈਕਸ਼ਨਾਂ ਹੋ ਗਏ ਹਟੀਆਂ, ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਵੋਟ ਪਾਈ ਆ। ਸਾਰੀਆਂ ਲਿਸਟਾਂ, ਅਸੀਂ ਕਹਿੰਦੇ ਸਾਨੂੰ ਲਿਸਟਾਂ ਦੇ ਦਿਓ, ਲਿਸਟਾਂ ਵੀ ਨਹੀਂ ਦੇ ਰਹੇ ਨਾ ਲਿਸਟਾਂ। ਇਹਨਾਂ ਦੇ ਬੰਦੇ ਦੀਆਂ ਵੋਟਾਂ ਪੈ ਰਹੀਆਂ। ਅੱਜ ਤੇ ਮਾਵਾਂ ਭੈਣਾਂ ਸਾਡੀਆਂ ਸਾਰੀਆਂ ਵਿਚਾਰੀਆਂ ਖੱਜਲ ਹੋ ਰਹੀਆਂ ਨੇ। ਉਹਨਾਂ ਦੇ ਵੋਟਾਂ ਪਾ ਕੇ ਕਿਸੇ ਨੇ ਰਿਸ਼ਤੇਦਾਰੀ 'ਚ ਵਿਆਹ ਜਾਣਾ, ਕਿਸੇ ਨੇ ਹੋਰ ਜਾਣਾ। ਇਹ ਸਾਡੀ ਵੋਟ ਖਰਾਬ ਕੀਤੀ ਜਾ ਰਹੀ ਆ। ਸੋ ਇਸ ਕਰਕੇ ਇਹੋ ਜਿਹਾ ਨਜਾਇਜ਼ ਧੱਕਾ ਨਾ ਅਸੀਂ ਹੋਣ ਦੇਵਾਂਗੇ। ਇਹਨਾਂ ਨੂੰ ਪੁੱਛੋ ਇਹਨਾਂ ਨੇ ਕਿੰਨੀ ਖੱਜਲ ਖਬਰ, ਕਿੰਨੀ ਖੱਜਲ ਕੀਤਾ ਇਹਨਾਂ ਨੂੰ।
ਚਲੋ, ਪਈ ਨੀ ਵੋਟ?
ਵੋਟ ਜਿਹੜੀ ਡਿਲੀਟਡ ਹੈ, ਉਹਦੇ ਤੇ ਸਟੈਂਪ ਲੱਗੀ ਹੋਈ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਆਮ ਆਦਮੀ ਪਾਰਟੀ ਅਕਾਲੀ ਦਲ ਵਾਲੇ ਵਰਕਰ ਕਹਿ ਰਹੇ ਆ, ਕਹਿੰਦੇ ਜੀ ਸਾਡੀਆਂ ਵੋਟਾਂ ਧੱਕੇ ਦੇ ਨਾਲ ਕੱਟ ਰਹੇ ਨੇ। ਕਿ ਇੱਥੇ ਹੁਣ ਆਮ ਆਦਮੀ ਪਾਰਟੀ ਗਲਤ ਹੈ ਜਾਂ ਸੁਖਬੀਰ ਸਿੰਘ ਬਾਦਲ ਕੋਈ ਗੇਮ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ? ਔਰ ਦੂਜੇ ਪਾਸੇ ਸੁਖਬੀਰ ਬਾਦਲ ਨੂੰ ਹਰ ਆਏ ਨਵੇਂ ਦਿਨ ਨਵੇਂ ਤੋਂ ਨਵਾਂ ਤੇ ਵੱਡੇ ਤੋਂ ਵੱਡਾ ਝਟਕਾ ਆਮ ਆਦਮੀ ਪਾਰਟੀ ਦੁਆਰਾ ਲੱਗ ਰਿਹਾ ਹੈ। ਕਿ ਹੁਣ ਇੱਥੇ ਸੁਖਬੀਰ ਸਿੰਘ ਬਾਦਲ ਕੋਈ ਗੇਮ ਖੇਡਣ ਦੀ ਕੋਸ਼ਿਸ਼ ਕਰ ਰਹੇ ਸੀ, ਇਸ ਕਰਕੇ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਜਾਂ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਉਹਨਾਂ ਨੇ ਦੇਖੋ ਸਪਸ਼ਟੀਕਰਨ ਦਿੱਤਾ ਸੀ ਅੱਜ ਕਿ ਭਾਈ ਜਿਹੜੀ VOTING ਹੈ ਉਹ ਆਪਣੇ ਰੂਪ ਦੇ ਵਿੱਚ ਸਾਰੇ ਮਤਦਾਨ ਜਿਹੜੇ ਕਿ ਲੋਕ ਕਰਨਗੇ, ਆਪ ਦੀ ਮਰਜ਼ੀ ਦੇ ਨਾਲ ਕਰਨਗੇ, ਪਰ ਇਹਦੇ ਵਿੱਚ ਸਾਡਾ ਕੋਈ ਯੋਗਦਾਨ ਨਾ ਕੋਈ ਧੱਕੇ ਦਾ ਹੋਊਗਾ, ਨਾ ਹੀ ਕੋਈ ਕਿਸੇ ਨੂੰ ਅਸੀਂ ਕੁਝ ਕਹਿਣਾ। ਪਰ ਦੂਜੇ ਪਾਸੇ ਉਹਨਾਂ ਨੇ ਸੁਖਬੀਰ ਬਾਦਲ ਤੇ ਤੰਜ ਕੱਸਦੇ ਹੋਏ ਇਹ ਗੱਲ ਕਹੀ ਸੀ, ਕਹਿੰਦੇ ਜੀ ਇਹ ਤਾਂ ਹੁਣ ਪਿਸਤੌਲ ਦਿਖਾ ਕੇ ਲੋਕਾਂ ਤੋਂ ਵੋਟਾਂ ਮੰਗਣਗੇ। ਅੱਜ ਕੱਲ ਤਾਂ ਕਹਿੰਦਾ ਮੋਟਰਸਾਈਕਲ ਤੇ ਵੀ ਚੜ੍ਹੇ ਫਿਰਦੇ ਨੇ, ਹੁਣ ਤਾਂ ਕਹਿੰਦਾ ਜੀ ਗਧੇ ਤੇ ਚੜ੍ਹ ਕੇ ਵੀ ਕਹਿਣਗੇ ਅਸੀਂ ਵੋਟਾਂ ਲੈਣ ਆਏ ਆ। ਇਹ ਕੱਲ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਇਹ ਗੱਲਾਂ ਕਈ ਸਾਰੀਆਂ ਕਹੀਆਂ ਗਈਆਂ ਸੀ। ਪਰ ਕੀ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਚੋਣ ਜਿੱਤਣ ਦੇ ਲਈ ਇਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਨੇ। ਸਾਡੇ ਹੀ ਭੈਣ ਭਰਾਵਾਂ ਤੋਂ ਪੁੱਛਣਾ ਚਾਹਾਂਗੇ, ਤੁਹਾਡਾ ਇਹਨਾਂ ਗੱਲਾਂ ਦੇ ਉੱਤੇ ਕੀ ਕਹਿਣਾ? ਤੁਸੀਂ ਤਾਂ ਕਮੈਂਟ ਜ਼ਰੂਰ ਕਰਨੇ ਆ, ਪਰ ਸੁਖਬੀਰ ਸਿੰਘ ਬਾਦਲ ਆ ਨਾ ਜਿਹੜੇ, ਇਹਨਾਂ ਦਾ ਗ੍ਰਾਫ ਦਰਅਸਲ ਦੇ ਵਿੱਚ ਲਗਾਤਾਰ ਤੇਜ਼ੀ ਦੇ ਨਾਲ ਥੱਲੇ ਨੂੰ ਆ ਰਿਹਾ ਤੇ ਆਮ ਆਦਮੀ ਪਾਰਟੀ ਜਿਹੜਾ ਕਿ ਫੇਰ ਜਿੱਤਦੀ ਇਹ ਚੋਣਾਂ ਦੇ ਵਿੱਚ ਨਜ਼ਰ ਆ ਰਹੀ ਹੈ। ਫਿਲਹਾਲ ਚਾਰ ਜਗ੍ਹਾ ਦੇ ਉੱਤੇ ਇਹ ਜਿਹੜੀ ਚੋਣ ਹੈ, ਇਹਨੂੰ ਰੱਦ ਕਰ ਦਿੱਤਾ ਗਿਆ, ਕਿਉਂਕਿ ਬਹੁਤੇ ਸਾਰੇ ਪੰਜਾਬ ਦੇ ਵਿੱਚੋਂ ਲੋਕਾਂ ਦਾ ਇਹ ਵੀ ਕਹਿਣਾ, ਕਹਿੰਦੇ ਜੀ ਅਕਾਲੀ ਦਲ ਦੀ ਸਰਕਾਰ ਤਾਂ ਕਿਹੜੀ ਹੈ, ਪਰ ਇਹਨਾਂ ਨੂੰ ਇੱਕ ਵੀ ਚੋਣ ਅਸੀਂ ਜਿੱਤਣ ਨਹੀਂ ਦੇਵਾਂਗੇ। ਸਰਕਾਰ ਦੀ ਤਾਂ ਦੂਰ ਦੀ ਗੱਲ ਹੈ, ਪਰ ਜਿਹੜੇ ਪੰਜਾਬ ਦੇ ਲੋਕ ਇਹਨਾਂ ਦੇ ਸਤਾਏ ਹੋਏ ਆ ਨਾ, ਉਹ ਉੱਭਰ ਕੇ ਸਾਹਮਣੇ ਵੀ ਆ ਰਹੇ ਨੇ। ਜਿਵੇਂ ਕਿ ਕੱਲ ਇੱਕ ਨੌਜਵਾਨ ਨੇ ਵੋਟਾਂ ਮੰਗਣ ਦੇ ਦੌਰਾਨ ਉਹਨਾਂ ਦੇ ਪਿੱਛੇ ਹੀ ਪੈ ਗਿਆ ਸੀ। ਉਹ ਕਹਿੰਦਾ ਵੀ ਜਿਹੜੇ ਵਾਹਿਗੁਰੂ ਦਾ ਤੁਸੀਂ ਨਾਮ ਲੈ ਰਹੇ ਹੋ ਨਾ, ਤੇ ਇਹੀ ਤੁਹਾਨੂੰ ਥੱਲੇ ਡੇਗੂਗਾ। ਉਹ ਸਵਾਲ ਕਰ ਰਿਹਾ ਸੀ ਕਿ ਭਾਈ ਸਾਡੇ ਛੱਪੜ ਦੀ ਜਿਹੜੀ ਕਿ ਗ੍ਰਾਂਟ ਹੈ ਜਾਂ ਉਹਦੇ ਪੈਸੇ ਆ ਚੁੱਕੇ ਆ, ਸਰਕਾਰ ਪੈਂਤੀ ਲੱਖ ਰੁਪਏ ਦੇ ਚੁੱਕੀ ਹੈ, ਤੁਸੀਂ ਜਾਣਬੁੱਝ ਕੇ ਸਾਈਨ ਨਹੀਂ ਕਰਦੇ, ਜਿਹੜੇ ਕਿ ਉੱਥੋਂ ਦੇ ਉਹਨਾਂ ਦੇ ਨੁਮਾਇੰਦੇ ਨੇ ਅਕਾਲੀ ਦਲ ਦੇ। ਇਸ ਕਰਕੇ ਪੂਰੇ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੀ ਭੰਡੀ ਹੋ ਰਹੀ ਹੈ, ਹੇਠੀ ਹੋ ਰਹੀ ਹੈ ਤੇ ਪੰਜਾਬ ਦੇ ਲੋਕ ਇਹ ਵੀਡੀਓ ਨੂੰ ਵੇਖ ਕੇ ਹੈਰਾਨ ਹੋ ਰਹੇ ਨੇ ਕਿ ਭਾਈ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਵਰਕਰ ਨੇ ਉਹ ਕੀ ਕਰ ਰਹੇ ਨੇ। ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਇਸ ਵਕਤ ਬਿਲਕੁਲ ਨਿਚਲੇ ਸਥਲ ਤੇ ਜਾ ਚੁੱਕੇ ਨੇ, ਇਹਨਾਂ ਦਾ ਗ੍ਰਾਫ ਬਿਲਕੁਲ ਥੱਲੇ ਜਾ ਚੁੱਕਿਆ। ਆਮ ਆਦਮੀ ਪਾਰਟੀ ਅੱਗੇ ਤੋਂ ਫੇਰ ਤੋਂ ਨਜ਼ਰ ਜਿੱਤਦੀ ਆ ਰਹੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੋਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਵੱਲੋਂ ਆਮ ਆਦਮੀ ਪਾਰਟੀ ਤੇ ਸੀਐਮ ਭਗਵੰਤ ਮਾਨ ਦੇ ਉੱਤੇ ਵੱਡੇ ਇਲਜ਼ਾਮ ਲਾਏ। ਵੀਡੀਓ ਦੇ ਵਿੱਚ ਵੀ ਤੁਸੀਂ ਸੁਣਿਆ ਕਿ ਅਕਾਲੀ ਦਲ ਦੇ ਵਰਕਰ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਧੱਕੇਸ਼ਾਹੀ ਕਰਨ ਡਈ ਹੈਗੀ, ਸਾਡੀਆਂ ਵੋਟਾਂ ਖਰਾਬ ਕੀਤੀਆਂ ਜਾਣ ਡਈਆਂ ਹੈਗੀਆਂ ਵਾ। ਲੋਕਾਂ ਨੂੰ ਬਹੁਤ ਜ਼ਰੂਰੀ ਆਪਣੇ ਕੰਮ ਹੈਗੇ ਆ, ਲੋਕ ਛੱਡ ਛਡਾ ਕੇ ਵੋਟ ਪਾਉਣ ਆਏ ਆ, ਲੇਕਿਨ ਇੱਕ ਸਾਜ਼ਿਸ਼ ਦੇ ਤਹਿਤ ਸਾਡੀਆਂ ਵੋਟਾਂ ਜਿਹੜੀਆਂ ਵਾ ਖਰਾਬ ਕੀਤੀਆਂ ਜਾਣ ਡਈਆਂ ਹੈਗੀਆਂ ਵਾ। ਦੂਜੇ ਪਾਸੇ ਸੀਐਮ ਭਗਵੰਤ ਮਾਨ ਇਹ ਕਹਿਣ ਡਏ ਸੀਗੇ ਕਿ ਇਹਨਾਂ ਦੀ ਛਵੀ ਜਿਹੜੀ ਹੈ ਪੰਜਾਬ ਦੇ ਵਿੱਚ ਮੁਕੰਮਲ ਤੌਰ ਤੇ ਖਰਾਬ ਹੋ ਚੁੱਕੀ ਹੈ। ਹੋ ਸਕਦਾ ਹੈ ਵੋਟ ਲੈਣੇ ਵਾਸਤੇ ਇਹ ਪਿਸਤੌਲ ਦਾ ਇਸਤੇਮਾਲ ਕਰਨ, ਡਰਾ ਕੇ ਲੋਕਾਂ ਨੂੰ ਕੋਈ ਵੋਟ ਲੈਣ, ਕਿਉਂਕਿ ਹੁਣ ਤਾਂ ਮੋਟਰਸਾਈਕਲ ਦੇ ਉੱਤੇ ਚੜ੍ਹੇ ਨਜ਼ਰ ਆਉਂਦੇ ਆ, ਇਹ ਖੋਤੇ ਦੇ ਉੱਤੇ ਵੀ ਬਹਿਣਗੇ, ਵੋਟਾਂ ਵਾਸਤੇ ਇਹ ਸਭ ਕੁਝ ਕਰਨਗੇ। ਔਰ ਜੋ ਹੁਣ ਸੂਰਤ ਹਾਲ ਹੈਗੀ ਹੈ ਵੀਰੋ, ਤੁਸੀਂ ਦੱਸਣਾ ਹੈ ਕਮੈਂਟ ਦੇ ਵਿੱਚ ਕਿ ਆਇਆ ਵਾਕਈ ਹੀ ਜਿਹੜੀ ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰਨ ਡਈ ਹੈ, ਅਕਾਲੀ ਦਲ ਦੇ ਨਾਲ ਜ਼ਿਆਦਤੀ ਕੀਤੀ ਜਾਣ ਡਈ ਹੈ, ਜਾਂ ਫਿਰ ਇਹਨਾਂ ਦਾ ਕੋਈ ਹੋਰ ਮਨਸੂਬਾ ਸੀਗਾ ਅਕਾਲੀ ਦਲ ਦਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨੇ ਦਾ, ਜਿਹਨੂੰ ਕਿ ਨਾਕਾਮ ਬਣਾਇਆ ਜਾਣ ਡਿਆ। ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।